ਹਾਂਜੀ ਵੀਰੇ।
ਸਿਮਰਨ।
ਮੈਂ ਥੋੜ੍ਹੀ ਪੀਊਂਗਾ ਭਾਜੀ।
ਮੇਰੀ ਹੈ ਉਹ, ਤੈਨੂੰ ਪਤਾ ਨਹੀਂ ਇਹ ਗਲਾਸ ਮੇਰਾ ਹੁੰਦਾ।
ਸੌਰੀ ਵੀਰੇ, ਭੁੱਲ ਗਈ ਸੀ ਮੈਂ।
ਵੀਰੇ ਉਹ ਨੇਹਾ ਉੱਪਰ ਕਰ ਰਹੀ ਕੰਮ।
ਨੇਹਾ ਕਿੱਥੇ ਆ? ਅੱਛਾ, ਸਫਾਈ ਕਰ ਰਹੀ ਹੈ?
ਹਾਂਜੀ।
ਹੋਰ ਕੋਈ ਗੱਲਬਾਤ?
ਹਾਂ ਵੀਰੇ, ਗੱਲ ਕਰਨੀ ਸੀਗੀ। ਕੱਲ੍ਹ ਜਦੋਂ ਤੁਸੀਂ ਨਹੀਂ ਸੀਗੇ ਨਾ, ਇੱਕ ਭੈਣ ਆਏ ਸੀਗੇ ਅਤੇ ਉਹ ਗੱਲ ਕਰ ਰਹੇ ਸੀ ਵੀ ਉਹ ਪਾਰਲਰ ਵਾਲੇ ਦੇ ਉਹ ਨੌਨ 'ਚ ਸੀਗੇ ਅਤੇ ਉਹਨਾਂ ਨੇ ਕਿਹਾ ਵੀ ਸਾਨੂੰ ਸਮਾਨ ਦੇ ਦਿਓ ਬਾਹਰੋਂ ਬਾਰੀ ਸੈਟਿੰਗ ਕਰਕੇ।
ਮੈਨੂੰ ਤੇਰੀ ਗੱਲ ਹੀ ਨਹੀਂ ਸਮਝ ਆ ਰਹੀ, ਘੁਮਾ ਫਿਰਾ ਕਿਉਂ ਕਰ ਰਿਹਾ? ਸਿੱਧੀ ਗੱਲ ਕਰ।
ਵੀਰੇ ਇੱਕ ਭੈਣ ਆਏ ਸੀਗੇ, ਉਹ ਕਹਿੰਦੇ ਸਾਡਾ ਪਾਰਲਰ ਹੈ ਵੀ ਸਾਨੂੰ ਸਮਾਨ ਚਾਹੀਦਾ ਵਾ, ਪਰ ਕੋਈ ਸਕੀਮ ਦੇ ਰਿਲੇਟਡ ਦੇ ਦਿਓ ਵੀ ਬਾਹਰ ਬਾਹਰੋਂ ਬਾਹਰ, ਜਿਵੇਂ ਨੇਹਾ ਨਹੀਂ ਦਿੰਦੀ ਹੁੰਦੀ ਸੀ ਸਮਾਨ।
ਕਿਹੜੀ ਸਕੀਮ ਆ? ਗੜੇ ਹੋਏ ਮੁਰਦੇ ਕਿਉਂ ਫਰੋਲਦੇ ਪਏ ਹੋ? ਗੱਲ ਤੇ ਮਿੱਟੀ ਪੈ ਗਈ ਹੋਈ ਆ ਨਾ, ਖਤਮ ਹੋ ਗਈ ਨਾ ਗੱਲ। ਕੌਣ ਸੀ ਉਹ, ਜਾਣਦੇ ਸੀ ਤੈਨੂੰ?
ਨਹੀਂ, ਮੈਨੂੰ ਤਾਂ ਨਹੀਂ ਜਾਣਦੇ ਸੀ। ਉਹ ਕਹਿੰਦੇ ਸਾਨੂੰ ਉਹ ਪਾਰਲਰ ਵਾਲੀ ਉਹ ਜਾਣਦੀ ਆ, ਉਹਨਾਂ ਦੇ ਫਰੈਂਡ ਸੀਗੇ।
ਜਦੋਂ ਬੰਦਾ ਚੰਗੇ ਰਾਹ ਤੇ ਤੁਰਦਾ ਨਾ, ਉਹਨੂੰ ਭਟਕਾਉਣ ਵਾਲੇ ਬਥੇਰੇ ਆਉਂਦੇ ਹੁੰਦੇ ਆ। ਮੈਨੂੰ ਪਤਾ ਤੁਸੀਂ ਨਹੀਂ ਭਟਕਣ ਵਾਲੇ। ਤੁਸੀਂ ਕੀ ਜਵਾਬ ਦਿੱਤਾ ਫਿਰ?
ਅਸੀਂ ਕਿਹਾ ਸਾਨੂੰ ਨਹੀਂ ਪਤਾ, ਅਤੇ ਉਹ ਅੱਗੇ ਦੇ ਅੱਗੇ ਗੱਲ ਕਰਨ ਲੱਗ ਗਏ ਵੀ ਤੁਸੀਂ ਕੁੜੀ ਤਾਂ ਫੇਰ ਰੱਖ ਲਈ ਆ, ਕੱਲ੍ਹ ਨੂੰ ਫੇਰ ਚੋਰੀ ਹੋ ਸਕਦੀ ਆ।
ਤੁਸੀਂ ਉਹਨਾਂ ਨੂੰ ਪੁੱਛਣਾ ਸੀ, ਤੁਸੀਂ ਅੰਬ ਲੈਣੇ ਆ? ਅਸੀਂ ਜੋ ਮਰਜ਼ੀ ਕਰੀਏ ਆਪਣੀ ਦੁਕਾਨ ਤੇ, ਅਸੀਂ ਕਿਸੇ ਦਾ ਮਾੜਾ ਤਾਂ ਨਹੀਂ ਕਰਦੇ ਪਏ।
ਨਹੀਂ ਵੀਰੇ।
ਸਾਡੀ ਮਰਜ਼ੀ ਅਸੀਂ ਕੁੜੀ ਰੱਖੀਏ ਨਾ ਰੱਖੀਏ, ਕੋਈ ਸਾਡੇ ਸਟਾਫ ਨਾਲ ਕੀ ਲੈਣਾ ਦੇਣਾ ਕਿਸੇ ਦਾ।
ਵੀਰੇ ਮੈਂ ਤਾਂ ਕਹਿ ਦਿੱਤਾ ਸੀਗਾ ਵੀ ਸਾਡੇ ਵੀਰੇ ਨੇ ਸੋਚ ਸਮਝ ਕੇ ਰੱਖਿਆ ਹੋਊਗਾ।
ਬਸ ਗੱਲ ਖਤਮ।
ਪਰ ਵੀਰੇ ਇੱਕ ਗੱਲ ਆ, ਸਾਨੂੰ ਸਮਝ ਨਹੀਂ ਲੱਗੀ ਵੀ ਤੁਸੀਂ ਨੇਹਾ ਨੂੰ ਰੱਖਿਆ ਕਿਉਂ?
ਫੇਰ ਮੈਂ ਉਹੀ ਜਵਾਬ ਦੇਵਾਂ ਤੈਨੂੰ?
ਨਹੀਂ ਵੀਰੇ।
ਤੁਸੀਂ ਪੁੱਛ ਕੇ ਅੰਬ ਲੈਣੇ ਆ?
ਪਰ ਵੀਰੇ ਸਾਨੂੰ ਨਾ, ਤੁਹਾਨੂੰ ਯਕੀਨ ਹੋ ਰਿਹਾ ਹੋਊਗਾ ਪਰ ਸਾਨੂੰ ਨਹੀਂ ਯਕੀਨ। ਸਾਨੂੰ ਇਹ ਲੱਗਦਾ ਵਾ ਕਿ ਜਿਹੜਾ ਬੰਦਾ ਬਗੈਰ ਮਿਹਨਤ ਕੀਤੇ ਖਾਣ 'ਤੇ ਗੁੱਝਿਆ ਹੋਵੇ ਨਾ, ਉਹ ਦੁਬਾਰਾ ਵੀਰੇ ਇੱਦਾਂ ਕੰਮ ਨਹੀਂ ਕਰ ਸਕਦਾ, ਉਹ ਚੋਰੀ ਜ਼ਰੂਰ ਕਰੂਗੀ।
ਬਾਵੇ, ਕਿੰਨਾ ਟਾਈਮ ਹੋ ਗਿਆ ਉਹਨੂੰ ਦੁਬਾਰਾ ਕੰਮ ਕਰਦੀ ਨੂੰ? ਕਦੇ ਉਹਨੇ ਕਿਸੇ ਚੀਜ਼ ਨੂੰ ਚੱਕਿਆ ਜਾਂ ਇੱਧਰ ਉੱਧਰ ਕੀਤੀ ਹੈ? ਮੈਨੂੰ ਪਤਾ ਹੈ ਨਾ, ਮੈਂ ਡਿਸੀਜਨ ਲਿਆ ਨਾ, ਤੁਹਾਨੂੰ ਵੀ ਮੈਂ ਹੀ ਰੱਖਿਆ ਹੋਇਆ।
ਹਾਂਜੀ ਵੀਰੇ।
ਫੇਰ ਮੈਂ ਗਲਤ ਡਿਸੀਜਨ ਲਿਆ ਉਹ ਵਾਲਾ?
ਨਹੀਂ।
ਫੇਰ ਮੈਨੂੰ ਸ਼ੌਂਕ ਹੈ ਕਿ ਮੇਰੇ ਘਰ 'ਚ ਚੋਰੀ ਹੋਵੇ ਤੇ ਮੈਂ ਦੁਬਾਰਾ ਵੀ ਕਰਾਵਾਂ? ਕੋਈ ਨਾ ਕੋਈ ਉਹਦੀ ਵੀ ਮਜਬੂਰੀ ਹੋਊਗੀ ਜਾਂ ਕੋਈ ਨਾ ਕੋਈ ਮੈਨੂੰ ਵੀ ਚੀਜ਼ ਸਮਝ ਆਈ ਹੋਊਗੀ, ਤਾਂ ਹੀ ਰੱਖਿਆ ਨਾ ਉਹਨੂੰ। ਤੁਹਾਡੇ ਦਿਮਾਗ 'ਤੇ ਇਹ ਚੀਜ਼ ਆਣੀ ਨਹੀਂ ਚਾਹੀਦੀ। ਹਾਂ, ਜੇ ਫਿਰ ਵੀ ਆ ਰਹੀ ਹੈ, ਮੈਂ ਇੱਥੇ ਹੀ ਹੁੰਨਾ, ਕੈਮਰੇ ਲੱਗੇ ਹੋਏ ਨੇ, ਤੁਸੀਂ ਵੀ ਇੱਥੇ ਹੀ ਹੁੰਦੇ ਹੋ ਤੇ ਆਪਣੀ ਨਜ਼ਰ ਇੱਕ ਦੂਜੇ ਤੇ ਹੁੰਦੀ ਹੈ। ਇਹ ਕਿਹੜਾ ਕੋਈ ਉੱਦਾਂ ਦਾ ਸੀਜ਼ਨ ਚੱਲਦਾ ਪਿਆ ਕਿ 50 ਗਾਹਕ ਇਕੱਠੇ ਆ ਗਏ ਆ।
ਪਰ ਫਿਰ ਵੀ ਵੀਰੇ ਉਹ ਸਾਰੀ ਦਿਹਾੜੀ ਤਾਂ ਕੈਮਰੇ ਨਹੀਂ ਨਾ ਦੇਖੇ ਜਾਂਦੇ।
ਨਾਲੇ ਵੀਰੇ, ਕੈਮਰੇ ਤਾਂ ਪਹਿਲਾਂ ਵੀ ਲੱਗੇ ਸੀਗੇ।
ਤੁਸੀਂ ਮੇਰੇ ਦਿਮਾਗ 'ਚ ਕੀ ਪਾਉਣਾ ਚਾਹ ਰਹੇ ਹੋ, ਮੈਨੂੰ ਇਹ ਦੱਸੋ ਸਾਫ਼-ਸਾਫ਼।
ਵੀਰੇ, ਦਿਮਾਗ 'ਚ ਅਸੀਂ ਪਾਉਣਾ ਨਹੀਂ ਚਾਹ ਰਹੇ, ਪਰ ਸਾਨੂੰ ਵਿਸ਼ਵਾਸ ਨਹੀਂ ਹੈਗਾ ਉਹਦੇ 'ਤੇ ਹਾਲੇ ਵੀ।
ਇੰਨਾ ਸਿਆਣਾ ਕਦੋਂ ਤੋਂ ਹੋ ਗਿਆ ਤੂੰ ਭੋਲੂ?
ਵੀਰੇ, ਸਿਆਣੇ ਦੀ ਨਹੀਂ ਗੱਲ, ਜੇ ਤੁਸੀਂ ਮੈਨੂੰ ਛੋਟਾ ਭਰਾ ਮੰਨਦੇ ਹੋ ਤਾਂ ਉਹਦੇ ਹਿਸਾਬ ਨਾਲ।
ਮੈਂ ਤੁਹਾਡੇ ਦਰਦ ਨੂੰ ਸਮਝਦਾ, ਠੀਕ ਹੈ, ਮੈਂ ਤੁਹਾਡੀ ਗੱਲ ਮੰਨ ਲੈਂਦਾ। ਨਜ਼ਰ ਰੱਖੋ ਫਿਰ, ਇੱਕ ਦੂਜੇ ਦਾ ਧਿਆਨ ਰੱਖੋ।
ਠੀਕ ਹੈ ਵੀਰੇ।
ਹੁਣ ਤੁਸੀਂ ਚਾਹ ਪੀਣ 'ਚ ਵਿਅਸਤ ਹੋ, ਹੈਂ? ਉੱਤੇ ਕੀ ਕਰਦੀ ਹੋਊਗੀ ਫਿਰ, ਚੋਰੀ ਤਾਂ ਨਹੀਂ ਕਰੂਗੀ?
ਪਤਾ ਨਹੀਂ ਵੀਰੇ।
ਯਾਰ ਤੁਸੀਂ ਕੰਮ ਕਰ ਲਓ, ਕਿਉਂ ਮੇਰਾ ਦਿਮਾਗ ਖਾਣ ਲੱਗੇ? ਤੂੰ ਚਾਹ ਪੀ ਲੈ, ਠੰਡੀ ਹੋ ਰਹੀ ਹੈ, ਆਰਗੈਨਿਕ ਟੀ ਹੈ ਇਹ।
ਭਾਜੀ, ਸਵਾਦ ਆ।
ਇਹਦੇ ਨਾਲ ਨਾ ਦਿਮਾਗ ਸੈੱਟ ਰਹਿੰਦਾ, ਇੱਧਰ ਉੱਧਰ ਨਹੀਂ ਜਾਂਦਾ।
ਠੀਕ ਹੈ। ਤੇ ਫਿਰ ਵੀਰੇ, ਨੇਹਾ ਨੂੰ ਵੀ ਪਿਲਾਉਣੀ ਚਾਹੀਦੀ ਆ।
ਨਹੀਂ, ਉਹਦਾ ਪਹਿਲਾਂ ਹੀ ਸੈੱਟ ਆ, ਉਹ ਤੁਹਾਡੇ ਵਾਂਗੂ ਫਾਲਤੂ ਗੱਲਾਂ ਨਹੀਂ ਕਰਦੀ।
ਆ ਗੱਡੀ ਕਿੰਨੀ ਸੋਹਣੀ ਆ, ਇਹਦੇ ਵਿੱਚ ਫਿਸ਼ ਵੀ ਆ, ਉਹਨੂੰ ਪਸੰਦ ਬਹੁਤ ਆਊਗੀ। ਇਹ ਆਪਣੇ ਭਾਂਜੇ ਵਾਸਤੇ ਲੈ ਜਾਊਂਗੀ। ਉਹ ਕਹਿੰਦਾ ਵੀ ਸੀ ਕਿ ਮੈਨੂੰ ਗੱਡੀ ਚਾਹੀਦੀ ਆ। ਸੋਹਣੀ ਆ। ਪਰ ਇਹਦਾ MRP 300 ਆ, 300 ਥੋੜ੍ਹੀ ਦਊਂਗੀ ਮੈਂ। ਐਂ ਕਰਦੀ ਹਾਂ, ਇਹਨੂੰ ਬੈਗ ਲਿਫਾਫੇ 'ਚ ਪਾ ਲੈਂਦੀ ਹਾਂ। ਪਹਿਲਾਂ ਐਂ ਕਰਦੀ ਹਾਂ, ਇਹਨੂੰ ਇੱਥੇ ਰੱਖ ਲੈਂਦੀ ਹਾਂ। ਪਰ ਇੱਥੇ ਤਾਂ ਕੈਮਰੇ ਲੱਗੇ ਹੋਏ ਆ, ਜੇ ਵੀਰੇ ਨੇ ਦੇਖ ਲਿਆ ਫੇਰ। ਇਹਨੂੰ ਹਾਲੇ ਨਾ ਮੈਂ ਇੱਥੇ ਹੀ ਰੱਖਦੀ ਹਾਂ, ਜਦੋਂ ਲੈ ਕੇ ਜਾਊਗੀ ਨਾ ਉਦੋਂ ਲਿਫਾਫੇ 'ਚ ਪਾ ਕੇ ਫਿਰ ਲੈ ਜਾਵਾਂਗੀ ਮੈਂ। ਵੀਰੇ ਨੂੰ ਪਤਾ ਵੀ ਨਹੀਂ ਲੱਗਣਾ। ਆਹ ਟੈਡੀ ਵੀ ਸੋਹਣਾ ਵਾ।
ਨੇਹਾ, ਕੀ ਕਰ ਰਹੀ ਹੈ?
ਹਾਂਜੀ ਵੀਰੇ। ਵੀਰੇ, ਉੱਪਰ ਸਫਾਈ ਕਰ ਰਹੀ ਸੀ, ਉੱਪਰ ਗੰਦ ਬਹੁਤ ਸੀਗਾ।
ਸਫਾਈ ਕਰ ਰਹੀ ਹੈ ਕਿ ਹੱਥ ਦੀ ਸਫਾਈ ਦਿਖਾ ਰਹੀ ਹੈ?
ਨਹੀਂ ਵੀਰੇ, ਉੱਤੇ ਮਿੱਟੀ ਬਹੁਤ ਸੀਗੀ ਖਾਨਿਆਂ 'ਚ, ਤਾਂ ਮੈਂ ਕਿਹਾ ਸਫਾਈ ਕਰਦਾ।
ਮੇਰੀ ਨਾ ਇੱਕ ਇੱਕ ਚੀਜ਼ ਗਿਣੀ ਹੁੰਦੀ ਹੈ ਮੇਰੀ ਦੁਕਾਨ ਤੇ, ਇੰਨਾ ਧਿਆਨ ਰੱਖੀ। ਇੱਥੇ ਗੱਡੀ ਪਈ ਸੀ ਸਕਾਈ ਬਲੂ ਕਲਰ ਦੀ, ਜਿਹਦੇ ਵਿੱਚ ਪਾਣੀ ਵੀ ਸੀ ਤੇ ਮੱਛੀ ਵੀ ਸੀ, ਕਿੱਥੇ ਗਈ ਆ?
ਵੀਰੇ, ਇੱਥੇ ਹੀ ਆ।
ਇੱਥੇ ਕਿੱਥੇ? ਮੈਨੂੰ ਤਾਂ ਦਿਖਦੀ ਨਹੀਂ ਪਈ। ਇੱਕ ਇਹਦੇ ਵਿੱਚ ਆ, ਇੱਕ ਇਹਦੇ ਉੱਤੇ ਪਈ ਸੀ।
ਵੀਰੇ, ਪਤਾ ਨਹੀਂ ਮੈਂ ਕਿਹਾ ਸਫਾਈ।
ਕਿੱਥੇ ਰੱਖੀ ਆ? ਮੈਂ ਕੀ ਪੁੱਛਦਾ ਪਿਆ? ਜਵਾਬ ਦੇ ਮੇਰੀ ਗੱਲ ਦਾ।
ਵੀਰੇ, ਇੱਥੇ ਹੀ ਆ ਵੇਖੋ।
ਮੈਂ ਨਾ ਇਹੋ ਜਿਹੀ ਵੱਟ ਕੇ ਚਪੇੜ ਮਾਰੂੰਗਾ ਨਾ, ਸਾਹ ਨਹੀਂ ਆਣਾ ਦੂਜਾ ਤੈਨੂੰ। ਜਲਦੀ ਦੱਸ ਕਿੱਥੇ ਲਕੋਈ ਆ?
ਵੀਰੇ, ਮੈਂ ਤਾਂ ਬਸ ਸਫਾਈ ਕਰ ਰਹੀ ਸੀ।
ਨੇਹਾ, ਮੈਨੂੰ ਗੁੱਸਾ ਨਾ ਚੜਾ, ਮੈਨੂੰ ਮਜਬੂਰ ਨਾ ਕਰ ਮੈਂ ਕਿਸੇ ਕੁੜੀ ਤੇ ਹੱਥ ਚੱਕਾਂ। ਜਲਦੀ ਬੋਲ। ਨੇਹਾ, ਮੈਂ ਤਿੰਨ ਗਿਣਨੇ ਆ, ਨਹੀਂ ਤਾਂ ਅੱਜ ਮੇਰੇ ਤੋਂ ਬੁਰਾ ਕੋਈ ਨਹੀਂ। 1, 2।
ਵੀਰੇ, ਇੱਥੇ ਰੱਖੀ ਸੀ ਮੈਂ ਆਹ ਗਰਾਜ 'ਚ। ਉੱਥੇ ਜਗ੍ਹਾ ਘੱਟ ਸੀ ਨਾ, ਮੈਂ ਕਿਹਾ ਇੱਥੇ ਰੱਖਣਾ, ਖਲਾਰਾ ਜ਼ਿਆਦਾ ਪੈ ਜਾਣਾ ਫਿਰ।
ਅੱਛਾ, ਹੁਣ ਤੂੰ ਮੇਰੇ ਨਾਲ ਬਹਾਨੇ ਲਾਏਂਗੀ। ਆ ਜਗ੍ਹਾ ਨਹੀਂ, ਆ ਜਗ੍ਹਾ ਨਹੀਂ,
ਵੀਰੇ, ਇਹ ਕੱਚ ਦੀ ਚੀਜ਼ਾਂ ਨੇ ਟੁੱਟ ਜਾਣੀਆਂ ਸੀ, ਮੈਂ ਕਿਹਾ ਵਿੱਚ।
ਇੱਥੇ ਪਈ ਤਾਂ ਟੁੱਟਦੀ ਨਹੀਂ। ਦਰਾਜ 'ਚ ਰੱਖਣ ਦਾ ਕੀ ਮਤਲਬ? ਮੈਨੂੰ ਸਹੀ ਸਹੀ ਦੱਸ।
ਵੀਰੇ, ਉਹ ਡਸਟਿੰਗ ਕਰ ਰਹੀ ਸੀ ਮੈਂ ਤਾਂ ਟੁੱਟ ਜਾਣੀ।
ਡਸਟਿੰਗ ਨਹੀਂ ਕਰ ਰਹੀ ਸੀ। ਤੂੰ ਆਪਣੀਆਂ ਆਦਤਾਂ ਸੁਧਾਰ ਨਹੀਂ ਸਕੀ ਹਜੇ ਤੱਕ। ਤੈਨੂੰ ਇਹ ਨਹੀਂ ਸਮਝ ਆਈ ਕਿ ਵੀਰੇ ਨੇ ਦੁਬਾਰਾ ਮੌਕਾ ਦਿੱਤਾ, ਮੈਂ ਉਹਨੂੰ ਸਾਂਭ ਲਵਾਂ। ਪਰ ਨਹੀਂ, ਮੇਰੀ ਗਲਤੀ ਸੀ, ਮੈਂ ਤੇਰੇ ਤੇ ਤਰਸ ਖਾ ਲਿਆ। ਐਡੀ ਵੱਡੀ ਗਲਤੀ ਮੇਰੇ ਤੋਂ ਕਰਾਤੀ ਤੂੰ, ਤੈਨੂੰ ਦੁਬਾਰਾ ਮੌਕਾ ਦੇ ਕੇ। ਹੈਂ, ਅੱਜ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਚੱਕੀਆਂ, ਕੱਲ ਨੂੰ ਤੂੰ ਹੋਰ ਵੱਡਾ ਹੱਥ ਮਾਰਦੀ। ਨਹੀਂ ਸੁਧਰਦੀ ਨਾ ਤੂੰ। ਉਧਰ ਤਾਂ ਬੜੇ ਮਗਰਮੱਛ ਵਾਲੇ ਹੰਝੂ ਵਗਾ ਰਹੀ ਸੀਗੀ। ਜਾ ਨਿਕਲ ਜਾ ਮੇਰੀ ਦੁਕਾਨ ਤੋਂ।
ਨੇਹਾ, ਕੀ ਕਰ ਰਹੀ ਹੈ?
ਵੀਰੇ, ਸਫਾਈ ਕਰ ਰਹੀ ਸੀ। ਵੀਰੇ, ਕੀ ਹੋਇਆ? ਕੀ ਲੱਭ ਰਹੇ ਹੋ ਤੁਸੀਂ? ਮੈਂ ਲੱਭ ਦਿੰਦੀ ਹਾਂ।
ਨਹੀਂ ਬੇਟਾ, ਵੈਸੇ ਹੀ ਦੇਖ ਰਿਹਾ ਸੀ ਕਿ ਸਫਾਈ ਕਿੰਨੀ ਕੁ ਹੋਈ ਹੈ।
ਕੀ ਹੋਇਆ ਵੀਰੇ?
ਨਹੀਂ, ਕੁਛ ਨਹੀਂ, ਮੈਂ ਤਾਂ ਤੈਨੂੰ ਕਹਿਣ ਆਇਆ ਸੀਗਾ, ਆ ਜਾ ਥੱਲੇ ਚਾਹ ਪੀਨੇ ਆ।
ਠੀਕ ਹੈ ਵੀਰੇ, ਥੋੜ੍ਹਾ ਜਿਹਾ ਰਹਿ ਗਿਆ, ਫਿਰ ਮੈਂ ਆਉਂਦੀ ਹਾਂ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੀ ਚੀਜ਼ ਚਾਹੀਦੀ?
ਵੀਰੇ, ਤੁਸੀਂ ਅੱਗੇ ਜਾਓ, ਮੈਂ ਸਮਾਨ ਦੇ ਦਿੰਦੀ ਹਾਂ ਇਹਨਾਂ ਨੂੰ।
ਕਿਉਂ? ਮੈਂ ਕਿਹੜਾ ਉਹਨਾਂ ਨੂੰ ਕੁਝ ਚੱਕ ਵੜਦਾ ਵਾਂ? ਕੀ ਚੀਜ਼ ਲੈਣੀ ਤੁਸੀਂ?
ਵੀਰੇ, ਮੈਂ ਅਟੈਂਡ ਕਰ ਲੈਂਦੀ ਹਾਂ, ਮੈਂ ਕਿਹਾ ਨਾ ਤੁਹਾਨੂੰ, ਤੁਸੀਂ ਅੱਗੇ ਜਾਓ, ਮੈਂ ਕਰ ਲੈਂਦੀ ਹਾਂ ਅਟੈਂਡ।
ਤੂੰ ਕਿਉਂ ਅਟੈਂਡ ਕਰੇਂਗੀ? ਤੂੰ ਕੰਮ ਕਰ, ਮੈਂ ਕਰਦਾ ਅਟੈਂਡ। ਕੀ ਚੀਜ਼ ਚਾਹੀਦੀ ਆ?
ਵੀਰੇ, ਤੁਸੀਂ ਸਮਝਦੇ ਕਿਉਂ ਨਹੀਂ ਪਏ? ਮੈਂ ਕਿਹਾ ਨਾ ਮੈਂ ਕਰ ਲੈਂਦੀ ਹਾਂ, ਤੁਸੀਂ ਆਪਣਾ ਦੂਸਰਾ ਕੋਈ ਕੰਮ ਕਰ ਲਓ।
ਕਿਉਂ, ਕੁੰਡੀ ਕੁੰਡੀ ਲਾਣੀ ਆ ਤੁਸੀਂ ਦੁਕਾਨ ਤੇ?
ਬਾਵੇ, ਉਰੇ ਆ।
ਹਾਂਜੀ ਵੀਰੇ।
ਕਰ ਲੈਂਦੇ ਅਟੈਂਡ ਉਹਨੂੰ।
ਉਹ ਵੀਰੇ, ਉਹਨਾਂ ਨੇ ਮੈਨੂੰ ਲੱਗਦਾ ਕਮਿਸ਼ਨ ਕਮਿਸ਼ਨ ਸੈੱਟ ਕੀਤੀ ਹੋਈ ਹੈ ਸ਼ਾਇਦ ਆਪਸ 'ਚ ਨਾ।
ਉਹ ਤੂੰ ਚੁੱਪ ਰਿਹਾ ਕਰ, ਕਈ ਵਾਰੀ ਕੋਈ ਐਸਾ ਸਮਾਨ ਵੀ ਹੁੰਦਾ ਨਹੀਂ ਦੱਸਿਆ ਜਾਂਦਾ ਮੁੰਡਿਆਂ ਨੂੰ। ਵੱਡਾ ਆਇਆ, ਸੈਟਿੰਗ ਕੀਤੀ ਹੋਈ।
ਕਮਾਲ ਆ ਵੀਰੇ ਯਾਰ, ਦੱਸ। ਲੈ, ਆਹ ਚਾਹੀਦੀ ਸੀ ਤੇ ਮੈਨੂੰ ਦੱਸ ਦਿੰਦੇ।
ਓ ਤੇਰਾ ਦਿਮਾਗ ਖਰਾਬ ਆ? ਜਾਂ ਤੈਨੂੰ ਕਿਹਾ ਚੁੱਪ ਰਿਹਾ ਕਰ।
ਕਿਹੜਾ ਕਲਰ ਚਾਹੀਦਾ?
ਚੱਲ ਇੱਧਰ ਆ, ਸਮਾਨ ਸਾਂਭ।
300 ਹੋ ਗਿਆ।
ਕਰਤਾ ਵੀਰੇ ਸਮਾਨ।
ਜ਼ਿਆਦਾ ਨਹੀਂ ਬੋਲੀਦਾ ਹੁੰਦਾ। ਜਦੋਂ ਕਹਿ ਰਹੀ ਮੈਂ ਅਟੈਂਡ ਕਰ ਲੂੰਗੀ, ਉਹਨੂੰ ਕਿਹੜਾ ਕੰਮ ਨਹੀਂ ਆਂਦਾ? ਥੋੜਾ ਜਿਹਾ ਦੇਖ ਲਈਦਾ ਹੁੰਦਾ, ਇੰਨਾ ਵੀ ਭੋਲਾ ਨਹੀਂ ਹੈਗਾ ਤੂੰ।
ਉਹ ਵੀਰੇ, ਮੈਨੂੰ ਸੀਗਾ ਉਹ ਸਮਾਨ ਸੈੱਟ ਕਰੀ, ਚੱਲ ਮੈਂ ਦੇ ਦਿੰਦਾ ਸਮਾਨ।
ਫਿਰ ਕਹਿੰਦਾ ਮੈਨੂੰ ਭੋਲੂ ਨਾ ਕਹੋ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ। ਕਿੱਥੇ ਹੋ? ਅੱਛਾ, ਪ੍ਰੋਗਰਾਮ ਹੈ। ਉਹ ਮੇਰਾ ਵੀਰੇ ਔਖਾ ਹੋ ਜਾਣਾ ਦੁਕਾਨ ਤੋਂ। ਚਲੋ 2 ਘੰਟੇ ਵੀ ਬਹੁਤ ਹੁੰਦੇ ਆ, ਸ਼ਾਮ ਨੂੰ ਗਾਹਕ ਦਾ ਟਾਈਮ ਹੁੰਦਾ ਨਾ। ਜ਼ਰੂਰੀ ਹੈ, ਨਹੀਂ ਸਰਦਾ। ਚਲੋ ਜੇ ਤੁਸੀਂ ਜਿੱਦ ਕਰਦੇ ਹੋ ਤਾਂ ਮੈਂ ਆ ਜਾਂਦਾ। ਨਹੀਂ ਨਹੀਂ, ਦੁਕਾਨ 'ਤੇ ਬਾਵਾ ਫਿਰ ਹੈਗਾ, ਕੁੜੀਆਂ ਹੈਗੀਆਂ ਨੇ। ਠੀਕ ਹੈ ਬਾਵੇ, ਮੈਂ ਚੱਲਿਆ ਅਤੇ 2 ਘੰਟੇ ਬਾਅਦ ਨਾ 8 ਕੁ ਵਜੇ ਦੁਕਾਨ ਵਧਾ ਦਿਓ। ਤੂੰ ਚਾਬੀਆਂ ਲਗੇ ਘਰੇ ਫੜਾ ਦੀ ਅਤੇ ਕੁੜੀਆਂ ਨੂੰ ਭੇਜ ਦੀ।
ਵੀਰੇ, ਤੁਸੀਂ ਕਿੱਥੇ ਚੱਲੇ ਹੋ?
ਮੈਂ ਭਾਜੀ ਹੁਣੇ ਆ ਰਿਹਾ ਜਲੰਧਰ, ਉਹਨਾਂ ਕੋਲ ਚੱਲਿਆ।
ਜਲੰਧਰ ਜਾ ਰਹੇ ਹੋ?
ਹਾਂ।
ਵੀਰੇ, ਮੈਂ ਵੀ ਜਾਣਾ ਵਾ।
ਤੂੰ ਕਿਉਂ ਜਾਏਗਾ, ਮੈਨੂੰ ਦੱਸ।
ਵੀਰੇ, ਹਮੇਸ਼ਾ ਤੁਸੀਂ ਇਕੱਲੇ ਚੱਲ ਜਾਂਦੇ ਹੋ, ਮੈਨੂੰ ਕਦੇ ਨਹੀਂ ਲੈ ਕੇ ਜਾਂਦੇ। ਨਾਲੇ ਵੀਰੇ, ਤੁਸੀਂ ਮੈਨੂੰ ਛੋਟਾ ਭਰਾ ਸਮਝਦੇ ਹੋ।
ਉਹ ਛੋਟਾ ਭਰਾ ਤਾਂ ਠੀਕ ਹੈ, ਮੈਂ ਤੈਨੂੰ ਕੰਮ 'ਤੇ ਰੱਖਿਆ, ਮੈਂ ਤੈਨੂੰ ਗੋਦ ਲਿਆ? ਮੈਨੂੰ ਆਹ ਦੱਸ। ਮੈਂ 100 ਬੰਦਿਆਂ ਨੂੰ ਮਿਲਣਾ ਹੈ, ਮੈਂ ਆਪਣਾ ਪਾਰਟੀਆਂ 'ਤੇ ਵੀ ਜਾਣਾ ਹੈ, ਤੈਨੂੰ ਹਰੇਕ ਕਿਤੇ ਮੈਂ ਨਾਲ ਲੈ ਕੇ ਜਾਵਾਂ?
ਵੀਰੇ, ਅੱਗੇ ਲੈ ਕੇ ਨਹੀਂ ਗਿਆ, ਅੱਜ ਲੈ ਜਾਓ ਇੱਕ ਵਾਰੀ। ਨਾਲੇ ਵੈਸੇ ਵੀਰੇ 6 ਵੱਜ ਗਏ ਆ, ਅੱਜ ਜਲਦੀ ਦੁਕਾਨ ਵਧਾ ਦਿੰਦੇ ਆਪਾਂ।
ਹਾਂ, ਸਵੇਰ ਦਾ ਜਿਵੇਂ ਲੱਖ ਰੁਪਈਆ ਵੱਟ ਲਿਆ ਹਨਾ। ਜਾ ਲੈਣ ਦੇ ਮੈਨੂੰ, ਫਿਰ ਕਿਸੇ ਦਿਨ ਲੈ ਦੂੰਗਾ ਤੈਨੂੰ।
ਨਹੀਂ ਨਹੀਂ ਵੀਰੇ, ਮੈਂ ਨਾਲ ਜਾਣਾ ਅੱਜ। ਆਪਾਂ ਕੁੜੀਆਂ ਨੂੰ ਜਲਦੀ ਭੇਜ ਦਿੰਦੇ ਹਾਂ ਅੱਜ, ਆਪਾਂ ਦੋਨੇ ਚੱਲਦੇ ਹਾਂ।
ਓ ਵਾਹਿਗੁਰੂ। ਚਲੋ ਫਿਰ, ਉਹ ਕੁੜੀਓ, ਘਰੇ ਜਲਦੀ ਜਾਣਾ ਅੱਜ ਫਿਰ।
ਹਾਂਜੀ ਵੀਰੇ।
ਹੈਂ?
ਹਾਂਜੀ।
ਹਾਂ, ਤੁਹਾਨੂੰ ਤਾਂ ਪਹਿਲਾਂ ਹੀ ਚਾਹੀਦਾ ਸੀ ਘਰੇ ਜਾਣਾ। ਚਲੋ ਵਧਾਓ ਫਿਰ, ਚਲੀਏ। ਕਰ ਲਾਈਟਾਂ ਬੰਦ ਕਰੋ,
ਚੱਕ ਲਓ ਬੈਗ, ਬੈਗ ਚੱਕੋ ਆਪਣੇ।
ਸਮਾਨ ਸਾਂਭ ਦਿਓ ਸਾਰਾ।